ਸਤਿ ਸ਼੍ਰੀ ਅਕਾਲ, America News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਯੂਐਸ ਦੇ ਵਿੱਚ ਦੂਜੇ ਹਫ਼ਤੇ ਵੀ ਲਗਾ ਰਿਹਾ ਸ਼ਟਡਾਊਨ, ਟਰੰਪ ਦੀ ਜ਼ਿੱਦ ਨੇ ਵਿਗਾੜੇ ਅਮਰੀਕਾ ਦੇ ਹਾਲਾਤ। ਸ਼ਿਕਾਗੋ ਦੇ ਵਿੱਚ ਨੈਸ਼ਨਲ ਗਾਰਡ ਕੀਤੇ ਤਾਇਨਾਤ, ਸੈਂਕੜੇ ਅਮਰੀਕੀ ਨੈਸ਼ਨਲ ਗਾਰਡ ਪਹੁੰਚੇ ਸ਼ਿਕਾਗੋ। ਸ਼ਟਡਾਊਨ ਕਰਕੇ ਹਵਾਈ ਯਾਤਰਾ ਪ੍ਰਭਾਵਿਤ, ਅਮਰੀਕਾ ਦੇ ਪ੍ਰਮੁੱਖ ਹਵਾਈ ਅੱਡਿਆਂ ਤੇ ਯਾਤਰਾਵਾਂ 'ਚ ਹੋ ਰਹੀ ਦੇਰੀ। ਹੁਣ ਖਬਰਾਂ ਵਿਸਥਾਰ ਦੇ ਨਾਲ। ਯੂਐਸ ਦੇ ਵਿੱਚ ਸ਼ਟਡਾਊਨ ਦਾ ਇਹ ਦੂਜਾ ਹਫ਼ਤਾ ਹੈ। ਦੂਜੇ ਹਫ਼ਤੇ ਵੀ ਲਗਾਤਾਰ ਸ਼ਟਡਾਊਨ ਜਾਰੀ ਹੈ। ਮੰਨਿਆ ਜਾ ਰਿਹਾ ਹੈ ਕਿ ਟਰੰਪ ਦੀ ਇੱਕ ਜ਼ਿੱਦ ਨੇ ਸਾਰੇ ਹੀ ਹਾਲਾਤ ਬਦਲ ਕੇ ਰੱਖ ਦਿੱਤੇ ਨੇ। ਉਧਰ ਸੰਸਦ ਮੈਂਬਰ ਬੇਵਸ ਨਜ਼ਰ ਆ ਰਹੇ ਨੇ। ਮੰਗ ਕੀਤੀ ਜਾ ਰਹੀ ਹੈ ਕਿ ਜਲਦ ਹੀ ਇਸ ਸਮੱਸਿਆ ਦਾ ਕੋਈ ਸੋਲੂਸ਼ਨ ਲੱਭਣਾ ਪਵੇਗਾ, ਨਹੀਂ ਤਾਂ ਅਮਰੀਕਾ ਨੂੰ ਵੱਡਾ ਘਾਟਾ ਪੈਣ ਦੀ ਉਮੀਦ ਹੈ। ਅਮਰੀਕਾ 'ਚ ਸਰਕਾਰੀ ਸ਼ਟਡਾਊਨ ਸੰਕਟ ਦੂਜੇ ਹਫ਼ਤੇ ਵੀ ਜਾਰੀ ਹੈ। ਇਸ ਨੇ ਸੰਸਦ ਭਵਨ ਕੰਪਲੈਕਸ ਕੈਪੀਟਲ ਦੇ ਵਿੱਚ ਕਾਨੂੰਨ ਸਾਜ਼ਾਂ ਦੇ ਦੌਰੇ ਰੋਕ ਦਿੱਤੇ ਨੇ ਤੇ ਸਦਨ ਦੀ ਕਾਰਵਾਈ ਪੂਰੀ ਤਰ੍ਹਾਂ ਹੀ ਰੋਕ ਦਿੱਤੀ ਹੈ। ਇਸ ਦੌਰਾਨ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸੰਘੀ ਕਰਮਚਾਰੀਆਂ ਨੂੰ ਸਮੂਹਿਕ ਤੌਰ ਤੇ ਛਾਂਟਣ ਅਤੇ ਬਾਕੀ ਕਰਮਚਾਰੀਆਂ ਤੋਂ ਤਨਖਾਹ ਵਾਪਸ ਲੈਣ ਦੀ ਧਮਕੀ ਦਿੱਤੀ ਹੈ। ਸ਼ਟਡਾਊਨ ਦੇ ਬਾਵਜੂਦ ਕੋਈ ਤੁਰੰਤ ਹੱਲ ਨਜ਼ਰ ਨਹੀਂ ਆ ਰਿਹਾ। ਵਰਮੌਂਟ ਦੇ ਸੁਤੰਤਰ ਸੈਨੇਟਰ ਬਰਨੀ ਸੈਂਡਰਸ ਨੇ ਦੇਰ ਸ਼ਾਮ ਸੈਨੇਟ ਫਲੋਰ ਤੇ ਆਖਿਆ ਕਿ ਤੁਹਾਨੂੰ ਗੱਲਬਾਤ ਕਰਨੀ ਪਵੇਗੀ, ਚੀਜ਼ਾਂ ਇਸ ਤਰ੍ਹਾਂ ਕੰਮ ਕਰਦੀਆਂ ਨੇ। ਹਾਲਾਂਕਿ ਇਸ ਸਮੇਂ ਕੋਈ ਠੋਸ ਜਨਤਕ ਗੱਲਬਾਤ ਨਹੀਂ ਚੱਲ ਰਹੀ। ਕਾਂਗਰਸ 'ਚ ਬਹੁਮਤ ਰੱਖਣ ਵਾਲੇ ਰਿਪਬਲਿਕਨ ਕਾਨੂੰਨ ਸਾਜ਼ਾਂ ਦਾ ਮੰਨਣਾ ਹੈ ਕਿ ਉਹਨਾਂ ਦਾ ਮਜ਼ਬੂਤ ਰਾਜਨੀਤਿਕ ਪ੍ਰਭਾਵ ਹੈ। ਉਹ ਸ਼ਟਡਾਊਨ ਨੂੰ ਖਤਮ ਕਰਨ ਦੀ ਆਪਣੀ ਯੋਜਨਾ 'ਚ ਡੈਮੋਕ੍ਰੇਟਸ ਦੀਆਂ ਸਿਹਤ ਬੀਮਾ ਸਬਸਿਡੀਆਂ ਦੀਆਂ ਮੰਗਾਂ ਨੂੰ ਰੋਕ ਰਹੇ ਨੇ। ਇਸ ਦੌਰਾਨ ਡੈਮੋਕ੍ਰੈਟਿਕ ਕਾਨੂੰਨ ਸਾਜ਼ ਮਜ਼ਬੂਤੀ ਨਾਲ ਖੜੇ ਨੇ ਤੇ ਤੇਜ਼ੀ ਨਾਲ ਵਧ ਰਹੇ ਸਿਹਤ ਸੰਭਾਲ ਖਰਚਿਆਂ ਨੂੰ ਰੋਕਣ ਲਈ ਲੜ ਰਹੇ ਨੇ। ਉਹ ਸ਼ਟਡਾਊਨ ਲਈ ਰਾਸ਼ਟਰਪਤੀ ਟਰੰਪ ਨੂੰ ਜ਼ਿੰਮੇਵਾਰ ਠਹਿਰਾ ਰਹੇ ਨੇ। ਪਰਦੇ ਪਿੱਛੇ ਕੁਝ ਲਹਿਰ ਜਾਪਦੀ ਹੈ। ਰਿਪਬਲਿਕਨ ਅਤੇ ਡੈਮੋਕ੍ਰੈਟਿਕ ਪਾਰਟੀਆਂ ਦੇ ਕੁਝ ਸੈਨੇਟਰ ਸਿਹਤ ਬੀਮਾ ਸਮੱਸਿਆ ਨੂੰ ਹੱਲ ਕਰਨ ਦੇ ਆਪਸ਼ਨਸ ਤੇ ਚਰਚਾ ਕਰ ਰਹੇ ਨੇ। ਮੇਨ ਦੀ ਸੈਨੇਟਰ ਸੂਜ਼ਨ ਕੋਲਿੰਸ ਨੇ ਆਪਣੇ ਹੱਲ ਪੇਸ਼ ਕੀਤੇ। ਜਾਰਜੀਆ ਦੀ ਪ੍ਰਤੀਨਿਧੀ ਮਾਰਜੋਰੀ ਟੇਲਰ ਗ੍ਰੀਨ ਅਤੇ ਮਿਸੂਰੀ ਦੇ ਸੈਨੇਟਰ ਜੋਸ਼ ਹੌਲੇ ਨੇ ਆਖਿਆ ਕਿ ਸਿਹਤ ਬੀਮਾ ਦਰਾਂ ਦੇ ਵਿੱਚ ਵਾਧੇ ਨੂੰ ਰੋਕਣ ਲਈ ਤੁਰੰਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਰਾਸ਼ਟਰਪਤੀ ਟਰੰਪ ਨੇ ਸੰਕੇਤ ਦਿੱਤਾ ਹੈ ਕਿ ਉਹ ਸਿਹਤ ਸੰਭਾਲ ਸਬਸਿਡੀਆਂ ਨੂੰ ਬਚਾਉਣ ਲਈ ਡੈਮੋਕ੍ਰੇਟਸ ਦੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ, ਜਦਕਿ ਇਸ ਹਫ਼ਤੇ ਦੇ ਸ਼ੁਰੂ 'ਚ ਉਹਨਾਂ ਨੇ ਆਖਿਆ ਕਿ ਗੱਲਬਾਤ ਪਹਿਲਾਂ ਹੀ ਚੱਲ ਰਹੀ ਹੈ। ਕੁਝ ਘੰਟਿਆਂ ਬਾਅਦ ਹੀ ਉਹਨਾਂ ਨੇ ਆਪਣਾ ਰੁਖ ਬਦਲ ਲਿਆ ਅਤੇ ਆਖਿਆ ਕਿ ਸਰਕਾਰ ਨੂੰ ਪਹਿਲਾਂ ਕੰਮ ਕਰਨਾ ਦੁਬਾਰਾ ਸ਼ੁਰੂ ਕਰਨਾ ਚਾਹੀਦਾ ਹੈ। ਤੇ ਉੱਧਰ ਸ਼ਿਕਾਗੋ ਨੂੰ ਲੈ ਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਵੱਡਾ ਕਦਮ ਚੁੱਕਿਆ ਹੈ। ਦਰਅਸਲ ਸੈਂਕੜੇ ਅਮਰੀਕੀ ਨੈਸ਼ਨਲ ਗਾਰਡ ਫੌਜੀ ਸ਼ਿਕਾਗੋ ਪਹੁੰਚ ਚੁੱਕੇ ਨੇ। ਨੈਸ਼ਨਲ ਗਾਰਡ ਫੌਜੀ ਸ਼ਿਕਾਗੋ ਇਸ ਕਰਕੇ ਤਾਇਨਾਤ ਕੀਤੇ ਗਏ ਨੇ ਕਿਉਂਕਿ ਟਰੰਪ ਦਾ ਮੰਨਣਾ ਹੈ ਸ਼ਿਕਾਗੋ ਇੱਕ ਵਾਰ ਜ਼ੋਨ ਬਣ ਚੁੱਕੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਉੱਥੋਂ ਦਾ ਗਵਰਨਰ ਕੰਮ ਨਹੀਂ ਕਰੂਗਾ ਤਾਂ ਅਸੀਂ ਤਾਂ ਕੰਮ ਜ਼ਰੂਰ ਕਰਾਂਗੇ। ਟੈਕਸਾਸ ਤੋਂ ਸੈਂਕੜੇ ਨੈਸ਼ਨਲ ਗਾਰਡ ਫੌਜੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਇਮੀਗ੍ਰੇਸ਼ਨ ਕ੍ਰੈਕਡਾਊਨ ਦਾ ਸਮਰਥਨ ਕਰਨ ਲਈ ਸ਼ਿਕਾਗੋ ਦੇ ਬਾਹਰ ਇੱਕ ਫੌਜੀ ਸਿਖਲਾਈ ਕੇਂਦਰ 'ਚ ਪਹੁੰਚੇ ਨੇ। ਅਮਰੀਕਾ ਦੇ ਤੀਜੇ ਸਭ ਤੋਂ ਵੱਡੇ ਸ਼ਹਿਰ ਸ਼ਿਕਾਗੋ 'ਚ ਸੰਘੀ ਇਮੀਗ੍ਰੇਸ਼ਨ ਅਧਿਕਾਰੀਆਂ ਵਿਰੁੱਧ ਹਾਲ ਹੀ ਦੇ ਵਿੱਚ ਹੋਏ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ Trump ਨੇ ਸ਼ਿਕਾਗੋ ਨੂੰ ਯੁੱਧ ਖੇਤਰ ਕਰਾਰ ਦਿੱਤਾ ਹੈ। ਇਹ ਤਾਇਨਾਤੀ ਸਥਾਨਕ ਅਧਿਕਾਰੀਆਂ ਦੇ ਵਿਰੋਧ ਦੇ ਵਿਚਾਲੇ ਆਈ ਹੈ। ਇਲੀਨੋਇਸ ਦੇ ਗਵਰਨਰ ਜੇਬੀ ਪ੍ਰਿਟਜ਼ਕਰ ਨੇ Trump ਪ੍ਰਸ਼ਾਸਨ ਤੇ ਤਾਨਾਸ਼ਾਹੀ ਮਾਰਚ ਦਾ ਦੋਸ਼ ਲਗਾਇਆ ਹੈ ਤੇ ਆਖਿਆ ਹੈ ਕਿ ਰਾਜ ਇਸ ਸੱਤਾ ਹਥਿਆਉਣ ਨੂੰ ਰੋਕਣ ਲਈ ਸਾਡੇ ਕੋਲ ਹਰ ਸੰਭਵ ਕੋਸ਼ਿਸ਼ ਕਰੇਗਾ। ਸੂਤਰਾਂ ਨੇ ਅਮਰੀਕੀ ਭਾਈਵਾਲ ਸੀਬੀਐਸ ਨਿਊਜ਼ ਨੂੰ ਦੱਸਿਆ ਕਿ ਕੁਝ ਫੌਜੀ ਬੁੱਧਵਾਰ ਤੋਂ ਹੀ ਆਪਣੀਆਂ ਅਸਾਈਨਮੈਂਟਾਂ ਸ਼ੁਰੂ ਕਰ ਸਕਦੇ ਨੇ। ਸੀਬੀਐਸ ਨੇ ਇਹ ਵੀ ਰਿਪੋਰਟ ਦਿੱਤੀ ਹੈ ਕਿ ਸ਼ਿਕਾਗੋ ਤੋਂ ਲਗਭਗ 50 ਮੀਲ ਦੱਖਣ ਪੱਛਮ ਵਿੱਚ ਆਰਮੀ ਰਿਜ਼ਰਵ ਟ੍ਰੇਨਿੰਗ ਸੈਂਟਰ ਤੇ ਅਸਥਾਈ ਰਹਿਣ ਦੇ ਸਥਾਨਾਂ ਵਜੋਂ ਟ੍ਰੇਲਰ ਸਥਾਪਿਤ ਕੀਤੇ ਗਏ ਨੇ। ਮੰਗਲਵਾਰ ਦੇਰ ਰਾਤ ਸਿਖਲਾਈ ਸਹੂਲਤ ਦੇ ਆਲੇ-ਦੁਆਲੇ ਵਾੜ ਵੀ ਲਗਾਈ ਗਈ। ਸਥਾਨਕ ਅਧਿਕਾਰੀਆਂ ਨੇ ਆਖਿਆ ਕਿ ਉਹਨਾਂ ਨੂੰ ਫੌਜ ਦੇ ਕੰਮਾਂ ਬਾਰੇ ਬਹੁਤ ਘੱਟ ਵੇਰਵੇ ਪ੍ਰਾਪਤ ਹੋਏ ਨੇ। Trump ਦਾ ਤਰਕ ਹੈ ਕਿ ਡੈਮੋਕ੍ਰੈਟਿਕ ਨਿਯੰਤਰਿਤ ਸ਼ਹਿਰਾਂ ਦੇ ਵਿੱਚ ਹਿੰਸਾ ਨੂੰ ਰੋਕਣ, ਅਪਰਾਧ ਤੇ ਸ਼ਿਕੰਜਾ ਕੱਸਣ ਅਤੇ ਉਹਨਾਂ ਦੇ ਦੇਸ਼ ਨਿਕਾਲੇ ਦੀਆਂ ਪਹਿਲਕਦਮੀਆਂ ਦਾ ਸਮਰਥਨ ਕਰਨ ਲਈ ਫੌਜਾਂ ਦੀ ਵਰਤੋਂ ਜ਼ਰੂਰੀ ਹੈ। ਨੈਸ਼ਨਲ ਗਾਰਡ ਫੌਜਾਂ ਕੋਲ ਸੀਮਿਤ ਸ਼ਕਤੀਆਂ ਨੇ। ਉਹ ਕਾਨੂੰਨ ਲਾਗੂ ਨਹੀਂ ਕਰਦੇ, ਨਾ ਹੀ ਗ੍ਰਿਫਤਾਰੀਆਂ ਕਰਦੇ ਨੇ, ਜ਼ਬਤੀਆਂ ਜਾਂ ਤਲਾਸ਼ੀਆਂ ਹੀ ਲੈਂਦੇ ਨੇ। ਇਸ ਦੀ ਬਜਾਏ ਉਹਨਾਂ ਦੀ ਭੂਮਿਕਾ ਸੰਘੀ ਅਧਿਕਾਰੀਆਂ ਅਤੇ ਜਾਇਦਾਦ ਦੀ ਰੱਖਿਆ ਕਰਨ ਬਾਰੇ ਹੈ। Trump ਪਹਿਲਾਂ ਹੀ ਗਾਰਡ ਮੈਂਬਰਾਂ ਨੂੰ ਲਾਸ ਐਂਜਲੀਸ ਅਤੇ ਵਾਸ਼ਿੰਗਟਨ ਡੀਸੀ 'ਚ ਭੇਜ ਚੁੱਕੇ ਨੇ ਤੇ ਉਹਨਾਂ ਨੂੰ ਮੈਮਫਿਸ ਅਤੇ ਪੋਰਟਲੈਂਡ ਦੇ ਵਿੱਚ ਦਾਖਲ ਹੋਣ ਦਾ ਹੁਕਮ ਦਿੱਤਾ ਹੈ। ਹਾਲਾਂਕਿ ਇੱਕ ਸੰਘੀ ਜੱਜ ਨੇ ਅਸਥਾਈ ਤੌਰ ਤੇ ਪੋਰਟਲੈਂਡ ਦੇ ਵਿੱਚ ਫੌਜਾਂ ਦੀ ਤਾਇਨਾਤੀ ਤੇ ਪਾਬੰਦੀ ਲਗਾ ਦਿੱਤੀ। ਇੱਕ ਹੋਰ ਜੱਜ ਨੇ ਫਿਲਹਾਲ ਸ਼ਿਕਾਗੋ ਤਾਇਨਾਤੀ ਦੀ ਇਜਾਜ਼ਤ ਦੇ ਦਿੱਤੀ ਹੈ। ਸ਼ਿਕਾਗੋ ਸ਼ਹਿਰ 'ਚ ਇਮੀਗ੍ਰੇਸ਼ਨ ਲਾਗੂ ਕਰਨ ਨੂੰ ਲੈ ਕੇ ਵਿਰੋਧ ਪ੍ਰਦਰਸ਼ਨਾਂ 'ਚ ਵਾਧਾ ਹੋਇਆ ਹੈ, ਜਿਨ੍ਹਾਂ 'ਚੋਂ ਬਹੁਤ ਸਾਰੇ ਅਮਰੀਕੀ ਇਮੀਗ੍ਰੇਸ਼ਨ ਅਤੇ ਕਸਟਮਜ਼ ਐਨਫੋਰਸਮੈਂਟ ਸਹੂਲਤਾਂ ਦੇ ਬਾਹਰ ਹੋ ਰਹੇ ਨੇ। ਪਿਛਲੇ ਹਫ਼ਤੇ ਦੇ ਅੰਤ 'ਚ ਯੂਐਸ ਬਾਰਡਰ ਪੈਟਰੋਲ ਕਰਮਚਾਰੀਆਂ ਨੇ ਇੱਕ ਔਰਤ ਨੂੰ ਗੋਲੀ ਮਾਰ ਕੇ ਜ਼ਖਮੀ ਕਰ ਦਿੱਤਾ, ਜਦੋਂ ਲੋਕਾਂ ਦੇ ਇੱਕ ਸਮੂਹ ਨੇ ਇਮੀਗ੍ਰੇਸ਼ਨ ਐਨਫੋਰਸਮੈਂਟ ਵਾਹਨਾਂ 'ਚ ਕਾਰਾਂ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਸਥਾਨਕ ਮੀਡੀਆ ਦੀ ਰਿਪੋਰਟ ਹੈ ਕਿ ਉਸਦੇ ਵਕੀਲ ਨੇ ਘਟਨਾਵਾਂ ਦੇ ਸਰਕਾਰ ਦੇ ਸੰਸਕਰਣ ਦੇ ਕੁਝ ਹਿੱਸਿਆਂ ਦਾ ਵਿਰੋਧ ਕੀਤਾ ਹੈ। ਇਲੀਨੋਇਸ ਅਤੇ ਸ਼ਿਕਾਗੋ ਦੁਆਰਾ ਦਾਇਰ ਮੁਕੱਦਮੇ 'ਚ ਸੁਣਵਾਈ ਹੋਣੀ ਹੈ, ਜੋ ਆਪਣੇ ਰਾਜ ਅਤੇ ਟੈਕਸਾਸ ਤੋਂ ਨੈਸ਼ਨਲ ਗਾਰਡ ਫੌਜਾਂ ਨੂੰ ਸੰਘੀਕਰਨ ਤੋਂ ਰੋਕਣ ਜਾਂ ਰਾਸ਼ਟਰਪਤੀ ਦੇ ਨਿਯੰਤਰਣ 'ਚ ਲਿਆਉਣ ਦੇ ਲਈ ਮੁਕੱਦਮਾ ਕਰ ਰਹੇ ਨੇ। ਸੁਣਵਾਈ ਵੀਰਵਾਰ ਨੂੰ ਹੋਵੇਗੀ। ਸ਼ਿਕਾਗੋ ਦੇ ਮੇਅਰ ਬ੍ਰੈਂਡਨ ਜੌਨਸਨ ਨੇ ਆਖਿਆ ਕਿ ਅਜਿਹਾ ਕਰਨਾ ਸ਼ਾਬਦਿਕ ਤੌਰ ਤੇ ਕਿਸੇ ਹੋਰ ਰਾਜ, ਟੈਕਸਾਸ ਰਾਜ ਤੋਂ ਨੈਸ਼ਨਲ ਗਾਰਡ ਦੇ ਲੋਕਾਂ ਨੂੰ ਹੱਥੀਂ ਚੁਣਨਾ ਅਤੇ ਫਿਰ ਉਹਨਾਂ ਨੂੰ ਇਲੀਨੋਇਸ ਰਾਜ ਭੇਜਣਾ ਗੈਰ ਕਾਨੂੰਨੀ, ਗੈਰ ਸੰਵਿਧਾਨਿਕ ਤੇ ਖਤਰਨਾਕ ਹੈ। ਇਹਨਾਂ ਤਾਇਨਾਤੀਆਂ ਨੇ ਕਾਨੂੰਨੀ ਅਤੇ ਸੰਵਿਧਾਨਿਕ ਦੋਵੇਂ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਨੇ, ਕਿਉਂਕਿ ਨੈਸ਼ਨਲ ਗਾਰਡ ਫੌਜਾਂ ਆਮ ਤੌਰ ਤੇ ਕਿਸੇ ਰਾਜ ਦੇ ਗਵਰਨਰ ਦੁਆਰਾ ਤਾਇਨਾਤ ਕੀਤੀਆਂ ਜਾਂਦੀਆਂ ਨੇ ਅਤੇ ਸਦੀ ਪੁਰਾਣੇ ਕਾਨੂੰਨ ਸਰਕਾਰ ਦੁਆਰਾ ਘਰੇਲੂ ਮਾਮਲਿਆਂ ਦੇ ਲਈ ਫੌਜ ਦੀ ਵਰਤੋਂ ਨੂੰ ਸੀਮਿਤ ਕਰਦੇ ਨੇ। Trump ਨੇ ਆਖਿਆ ਹੈ ਕਿ ਜੇਕਰ ਸੰਘੀ ਅਦਾਲਤਾਂ ਅਮਰੀਕੀ ਸ਼ਹਿਰਾਂ ਦੇ ਵਿੱਚ ਨੈਸ਼ਨਲ ਗਾਰਡ ਫੌਜਾਂ ਦੀ ਤਾਇਨਾਤੀ ਨੂੰ ਰੋਕ ਦਿੰਦੀਆਂ ਨੇ, ਤਾਂ ਉਹ ਵੀ ਇਸ ਤੋਂ ਪੁਰਾਣੇ ਕਾਨੂੰਨ ਵਿਦਰੋਹ ਐਕਟ ਨੂੰ ਲਾਗੂ ਕਰਨ ਬਾਰੇ ਵਿਚਾਰ ਕਰਨਗੇ। ਦਫ਼ਤਰ ਦੇ ਵਿੱਚ ਇਸ ਬਾਰੇ ਸਵਾਲ ਪੁੱਛੇ ਜਾਣ ਦੇ ਉੱਤੇ Trump ਨੇ ਸ਼ਿਕਾਗੋ ਦਾ ਹਵਾਲਾ ਦਿੰਦਿਆਂ ਆਖਿਆ ਹੈ ਕਿ ਜੇਕਰ ਗਵਰਨਰ ਕੰਮ ਨਹੀਂ ਕਰ ਸਕਦੇ ਤਾਂ ਅਸੀਂ ਕੰਮ ਕਰਾਂਗੇ। ਤੇ ਉਧਰ ਯੂਐਸ ਦੇ ਵਿੱਚ ਹੋ ਰਹੇ ਸ਼ਟਡਾਊਨ ਤੋਂ ਬਾਅਦ ਹਵਾਈ ਯਾਤਰਾ ਵੱਡੇ ਪੱਧਰ ਦੇ ਉੱਤੇ ਪ੍ਰਭਾਵਿਤ ਹੋ ਰਹੀ ਹੈ। ਇਸ ਹਵਾਈ ਯਾਤਰਾ ਦੇ ਵਿੱਚ ਬਹੁਤ ਸਾਰੇ ਯਾਤਰੀਆਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ। ਅਮਰੀਕਾ ਦੇ ਪ੍ਰਮੁੱਖ ਹਵਾਈ ਅੱਡਿਆਂ ਦੇ ਵਿੱਚ ਦੇਰੀ ਹੋ ਰਹੀ ਹੈ, ਫਲਾਈਟਾਂ ਦੇਰ ਦੇ ਨਾਲ ਉੱਡ ਰਹੀਆਂ ਨੇ, ਜਿਸ ਕਰਕੇ ਯਾਤਰੀ ਆਪਣੀ ਯਾਤਰਾ ਨੂੰ ਲੈ ਕੇ ਚਿੰਤਤ ਨੇ।
ਅਮਰੀਕੀ ਹਵਾਈ ਯਾਤਰੀਆਂ ਨੂੰ ਦੂਜੇ ਦਿਨ ਵੀ ਉਡਾਨਾਂ 'ਚ ਦੇਰੀ ਅਤੇ ਰੱਦ ਹੋਣ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਸਰਕਾਰੀ ਸ਼ਟਡਾਊਨ ਹੋਣ ਕਾਰਨ ਹਵਾਈ ਆਵਾਜਾਈ ਕੰਟਰੋਲਰਾਂ ਦੀ ਘਾਟ ਵੱਧਦੀ ਜਾ ਰਹੀ ਹੈ। ਮੰਗਲਵਾਰ ਸ਼ਾਮ ਨੂੰ ਉਡਾਨ ਦੇ ਵਿੱਚ ਦੇਰੀ ਹੋਰ ਵੀ ਹਵਾਈ ਅੱਡਿਆਂ ਨੂੰ ਪ੍ਰਭਾਵਿਤ ਕਰਦੀ ਹੈ, ਜਿਸ 'ਚ ਨੈਸ਼ਵਿਲ, ਡੱਲਾਸ, ਸ਼ਿਕਾਗੋ ਅਤੇ ਨਿਊਯਾਰਕ ਸ਼ਹਿਰ ਖਾਸ ਤੌਰ ਤੇ ਪ੍ਰਭਾਵਿਤ ਹੋਏ ਨੇ। ਕੈਲੀਫੋਰਨੀਆ ਦੇ ਹਾਲੀਵੁੱਡ ਬਰਬੈਂਕ ਹਵਾਈ ਅੱਡੇ ਤੇ ਹਵਾਈ ਆਵਾਜਾਈ ਨਿਯੰਤਰਣ ਲਗਭਗ 6 ਘੰਟਿਆਂ ਲਈ ਮਨੁੱਖ ਰਹਿਤ ਰਿਹਾ ਅਤੇ ਸਟਾਫ ਦੀ ਘਾਟ ਕਾਰਨ ਦੂਰੋਂ ਪ੍ਰਬੰਧਿਤ ਕੀਤਾ ਗਿਆ। ਟਰਾਂਸਪੋਰਟੇਸ਼ਨ ਸਕੱਤਰ ਸ਼ੌਨ ਡਫੀ ਨੇ ਕਿਹਾ ਹੈ ਕਿ ਕੁਝ ਹਵਾਈ ਆਵਾਜਾਈ ਕੰਟਰੋਲਰ ਬਿਮਾਰ ਹੋ ਰਹੇ ਨੇ, ਕਿਉਂਕਿ ਸ਼ਟਡਾਊਨ ਹੁਣ ਆਪਣੇ 7ਵੇਂ ਦਿਨ ਦੇ ਵਿੱਚ ਹੈ, ਕਰਮਚਾਰੀ ਤਣਾਅ ਦੇ ਵਿੱਚ ਨੇ। ਉਹਨਾਂ ਅੰਦਾਜ਼ਾ ਲਗਾਇਆ ਹੈ ਕਿ ਕੁਝ ਖੇਤਰਾਂ 'ਚ ਸਟਾਫਿੰਗ ਕਈ ਵਾਰ 50% ਤੱਕ ਘਟ ਗਈ। ਹਵਾਈ ਟ੍ਰੈਫਿਕ ਕੰਟਰੋਲਰਾਂ ਨੂੰ ਜ਼ਰੂਰੀ ਕਰਮਚਾਰੀ ਮੰਨਿਆ ਜਾਂਦਾ ਹੈ ਅਤੇ ਸਰਕਾਰੀ ਬੰਦ ਦੇ ਦੌਰਾਨ ਉਹਨਾਂ ਤੋਂ ਬਿਨਾਂ ਤਨਖਾਹ ਦੇ ਕੰਮ ਕਰਨ ਦੀ ਉਮੀਦ ਕੀਤੀ ਜਾਂਦੀ ਹੈ। ਫਲਾਈਟ ਅਵੇਅਰ ਦੇ ਮੁਤਾਬਿਕ ਮੰਗਲਵਾਰ ਦੁਪਹਿਰ ਤੱਕ ਲਗਭਗ 3200 ਅਮਰੀਕੀ ਉਡਾਨਾਂ 'ਚ ਦੇਰੀ ਹੋਈ। ਸੋਮਵਾਰ ਨੂੰ ਸਟਾਫ ਦੀਆਂ ਸਮੱਸਿਆਵਾਂ ਨੇ ਨਿਊਯਾਰਕ, ਫਿਨਿਕਸ, ਡੈਨਵਰ, ਲਾਸ ਵੇਗਾਸ ਅਤੇ ਬਰਬੈਂਕ ਹਵਾਈ ਅੱਡੇ ਤੇ ਉਡਾਨਾਂ ਨੂੰ ਪ੍ਰਭਾਵਿਤ ਕੀਤਾ, ਜਿਸ ਕਾਰਨ ਫਲਾਈਟ ਡੇਟਾ ਮੁਤਾਬਿਕ 40 ਤੋਂ 60 ਮਿੰਟ ਤੱਕ ਦੀ ਦੇਰੀ ਹੋਈ। ਮੰਗਲਵਾਰ ਸ਼ਾਮ ਨੂੰ ਫੈਡਰਲ ਐਵੀਏਸ਼ਨ ਐਡਮਿਨਿਸਟ੍ਰੇਸ਼ਨ ਨੇ ਸ਼ਿਕਾਗੋ ਦੇ ਓਹੇਅਰ ਹਵਾਈ ਅੱਡੇ ਤੇ ਜ਼ਮੀਨੀ ਦੇਰੀ ਜਾਰੀ ਕੀਤੀ। ਇਹ ਸਪਸ਼ਟ ਨਹੀਂ ਹੈ ਕਿ ਦੇਰੀ ਕਦੋਂ ਖਤਮ ਹੋਣ ਵਾਲੀ ਹੈ। ਐਫਏਏ ਦੇ ਅਨੁਸਾਰ ਮੰਗਲਵਾਰ ਨੂੰ ਨੈਸ਼ਵਿਲ ਅਤੇ ਡਲਾਸ ਦੇ ਵਿੱਚ ਵੀ ਦੇਰੀ ਹੋਈ ਸੀ। ਨੈਸ਼ਵਿਲ ਅੰਤਰਰਾਸ਼ਟਰੀ ਹਵਾਈ ਅੱਡੇ ਨੇ ਮੰਗਲਵਾਰ ਨੂੰ ਇੱਕ ਨੋਟਿਸ ਪੋਸਟ ਕੀਤਾ, ਜਿਸ 'ਚ ਆਖਿਆ ਗਿਆ ਕਿ ਹਵਾਈ ਟ੍ਰੈਫਿਕ ਕੰਟਰੋਲਰਾਂ ਦੀ ਘਾਟ ਕਾਰਨ ਸ਼ਹਿਰ 'ਚ ਆਉਣ ਜਾਣ ਵਾਲੀਆਂ ਸਾਰੀਆਂ ਉਡਾਨਾਂ ਘਟਾਈਆਂ ਜਾਣਗੀਆਂ। ਹਵਾਈ ਅੱਡੇ ਮੁਤਾਬਿਕ ਇਸ ਨਾਲ ਦੇਰੀ ਹੋਵੇਗੀ, ਪਰ ਕਟੌਤੀਆਂ ਅਗਲੇ ਨੋਟਿਸ ਤੱਕ ਜਾਰੀ ਰਹਿਣਗੀਆਂ। National Air Traffic Controllers Association ਦੇ ਯੂਨੀਅਨ ਅਧਿਕਾਰੀ ਜੀਓ ਮੈਕਕੁਏਨ ਨੇ ਨਿਊਜ਼ ਨੇਸ਼ਨ ਨੂੰ ਦੱਸਿਆ ਹੈ ਕਿ ਉਸਦੇ ਸਾਥੀ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਅਤੇ ਤਨਖਾਹ ਨਾ ਮਿਲਣ ਕਾਰਨ ਬਹੁਤ ਜ਼ਿਆਦਾ ਤਣਾਅ ਦੇ ਵਿੱਚ ਨੇ। ਮੰਗਲਵਾਰ ਨੂੰ ਸ਼ਟਡਾਊਨ ਦੇ ਨਾਲ ਸੰਬੰਧਿਤ ਸਟਾਫ ਦੀਆਂ ਸਮੱਸਿਆਵਾਂ ਕਾਰਨ ਹਵਾਈ ਅੱਡੇ ਤੇ ਦੇਰੀ ਦਾ ਦੂਜਾ ਦਿਨ ਸੀ। 1 ਅਕਤੂਬਰ ਨੂੰ ਰਿਪਬਲਿਕਨ ਅਤੇ ਡੈਮੋਕ੍ਰੈਟਿਕ ਕਾਨੂੰਨ ਸਾਜ਼ਾਂ ਦੇ ਬਜਟ ਵਿਵਾਦ ਨੂੰ ਹੱਲ ਕਰਨ ਤੇ ਸਹਿਮਤ ਨਾ ਹੋਣ ਤੋਂ ਬਾਅਦ ਸ਼ਟਡਾਊਨ ਸ਼ੁਰੂ ਹੋ ਗਿਆ। ਇਹ ਸਪਸ਼ਟ ਨਹੀਂ ਹੈ ਕਿ ਉਹ ਕਾਂਗਰਸ ਦੇ ਵਿੱਚ ਰੁਕਾਵਟ ਨੂੰ ਕਦੋਂ ਖਤਮ ਕਰ ਸਕਣਗੇ। ਫਿਲਹਾਲ ਦੇ ਬੁਲੇਟਿਨ 'ਚ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਯੂਐਸ ਦੇ ਵਿੱਚ ਦੂਜੇ ਹਫ਼ਤੇ ਵੀ ਲੱਗਾ ਰਿਹਾ ਸ਼ਟਡਾਊਨ, ਟਰੰਪ ਦੀ ਜ਼ਿੱਦ ਨੇ ਵਿਗਾੜੇ ਅਮਰੀਕਾ ਦੇ ਹਾਲਾਤ। ਸ਼ਿਕਾਗੋ ਦੇ ਵਿੱਚ ਨੈਸ਼ਨਲ ਗਾਰਡ ਕੀਤੇ ਤਾਇਨਾਤ, ਸੈਂਕੜੇ ਅਮਰੀਕੀ ਨੈਸ਼ਨਲ ਗਾਰਡ ਪਹੁੰਚੇ ਸ਼ਿਕਾਗੋ। ਸ਼ਟਡਾਊਨ ਕਰਕੇ ਹਵਾਈ ਯਾਤਰਾ ਪ੍ਰਭਾਵਿਤ, ਅਮਰੀਕਾ ਦੇ ਪ੍ਰਮੁੱਖ ਹਵਾਈ ਅੱਡਿਆਂ ਤੇ ਯਾਤਰਾਵਾਂ 'ਚ ਹੋਈ ਦੇਰੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।